ਉਹ ਕੋਈ ਰਾਜਾ ਸੀ ਨਾ, ਉਹਨੇ ਐਲਾਨ ਕਰ ਦਿੱਤਾ, ਕਹਿੰਦਾ ਵੀ ਮੇਰੇ ਰਾਜ ਵਿੱਚ ਕੋਈ ਇਹੋ ਜਿਹਾ ਬੰਦਾ ਆਵੇ ਜਿਹੜਾ ਐਲਾਨ ਕਰੇ ਕਿ ਮੈਂ ਘਰੋਂ ਨਹੀਂ ਜੇ ਡਰਦਾ। ਬਸ ਜਿਹੜਾ ਬੰਦਾ ਜਿੱਤ ਗਿਆ ਉਹਨੂੰ ਤੇ ਘੋੜਾ ਇਨਾਮ ਵਿੱਚ ਦਿਆਂਗੇ, ਤੇ ਜਿਹੜਾ ਹਾਰ ਗਿਆ ਉਹਨੂੰ ਸੇਬ ਦਿਆਂਗੇ। ਹੁਣ ਜਿਹੜਾ ਆਵੇ ਹਾਰ ਜਾਵੇ। ਉਹ ਪਿੰਡ ਤੋਂ ਬਾਹਰ-ਬਾਹਰ ਦੋਵੇਂ ਜੀ ਰਹਿੰਦੇ ਤੇ ਘਰ ਵਾਲੀ ਆਂਹਦੀ ਵੀ ਡਰਦਾ ਤੇ ਤੂੰ ਮੇਰੇ ਤੋਂ ਹੈਗਾ। ਓਦਾਂ ਹੀ ਗੱਪ ਗਪੌੜਾ ਮਾਰ ਦੇ ਜਾ ਕੇ ਵੀ ਮੈਂ ਨਹੀਂ ਡਰਦਾ, ਮੁੱਛਾਂ ਨੂੰ ਤਾਅ ਦੇ ਜਾ ਕੇ। ਉਹ ਘੋੜਾ ਤੇ ਕੋਈ ਜਿੱਤ ਕੇ ਲਿਆ, ਕੋਈ ਤੇ ਕੰਮ ਚੱਜ ਦਾ ਕਰ। ਉਹ ਆ ਗਿਆ ਮੁੱਛਾਂ ਨੂੰ ਤਾਅ ਦਿੰਦਾ ਦਿੰਦਾ, ਰਾਜੇ ਨੂੰ ਕਹਿੰਦਾ, ਨਾ ਨਾ, ਆਪਾਂ ਨਹੀਂ ਪਰਵਾਹ ਕਰਦੇ, ਆਪਾਂ ਤੇ ਉਹ ਮੋੜ ਮੁੜੀਦਾ ਅਜੇ ਘਰ ਵਾਲਾ ਤੇ ਉਹਨੂੰ ਕੰਬਣੀਆਂ ਘਰ ਪਹਿਲਾਂ ਆ ਜਾਂਦੀਆਂ ਵੀ ਸਰਦਾਰ ਸਾਹਿਬ ਆ ਰਹੇ ਆ। ਰਾਜਾ ਬੜਾ ਖੁਸ਼ ਹੋਇਆ, ਉਹਨੇ ਸੋਚਿਆ ਵੀ ਕੋਈ ਮਰਦ ਤੇ ਨਿੱਤਰਿਆ। ਲਓ ਜੀ, ਉਹਨੇ ਕਾਲੇ ਰੰਗ ਦਾ ਘੋੜਾ ਦੇ ਦਿੱਤਾ। ਉਹ ਜਿੱਤ ਕੇ ਚਲਾ ਗਿਆ। ਉਹ 15 ਕੁ ਮਿੰਟ ਹੀ ਨਾ ਵਾਪਸ ਤੁਰਿਆ ਆਵੇ। ਉਹ ਰਾਜੇ ਨੂੰ ਕਹਿੰਦਾ ਵੀ ਘੋੜਾ ਚੇਂਜ ਕਰ ਦੇ, ਕਾਲਾ ਨਹੀਂ ਚਿੱਟਾ ਲੈਣਾ। ਰਾਜਾ ਕਹਿੰਦਾ, ਕਿਉਂ? ਇਨਾਮ ਤੇ ਇਨਾਮ ਹੁੰਦਾ। ਕਹਿੰਦਾ, ਨਹੀਂ, ਕਾਲਾ ਛੱਡ ਕੇ ਜਾਣਾ ਵਾ, ਘੋੜਾ ਚਿੱਟਾ ਹੀ ਲੈ ਕੇ ਜਾਣਾ। ਕਹਿੰਦਾ, ਕਾਰਨ? ਕਹਿੰਦਾ, ਮੇਰੇ ਵਾਲੀ ਕਹਿੰਦੀ ਆ ਵੀ ਚਿੱਟਾ ਲੈ ਕੇ ਆ। ਰਾਜਾ ਕਹਿੰਦਾ ਵੀ ਘੋੜਾ ਬੰਨ੍ਹ ਤੇ ਸੇਬ ਚੁੱਕ, ਤੇਰੀ ਤੇ ਘੋੜੇ ਤੱਕ ਨਹੀਂ ਚੱਲਦੀ। ਅਗਲੀ ਨੇ ਘੋੜਾ ਮੁੜਾ ਦਿੱਤਾ। ਚਲੋ, ਰਾਤ ਪਈ, ਰਾਜਾ ਸੌਂ ਗਿਆ। ਰਾਜੇ ਦਾ ਦਰਵਾਜ਼ਾ ਖੜਕਾਇਆ ਵਜ਼ੀਰ ਨੇ। ਵਜ਼ੀਰ ਕਹਿੰਦਾ, ਰਾਜਾ ਸਾਹਿਬ, ਬੂਹਾ ਖੋਲ੍ਹੋ। ਰਾਜੇ ਨੇ ਬੂਹਾ ਖੋਲ੍ਹਿਆ, ਅੱਗੇ ਵਜ਼ੀਰ ਖਲੋਤਾ। ਵਜ਼ੀਰ ਕਹਿੰਦਾ, ਰਾਜਾ ਸਾਹਿਬ, ਇੱਕ ਗੱਲ ਦੱਸੋ ਕਿ ਜਿੱਤੇ ਨੂੰ ਤੇ ਘੋੜਾ, ਹਾਰੇ ਨੂੰ ਸੇਬ। ਕੋਈ ਕਣਕ ਦੀ ਬੋਰੀ ਰੱਖ ਲੈਣੋ, ਕੋਈ ਆਟਾ ਰੱਖ ਲੈਣੋ, ਕੋਈ ਦਾਲ ਚੌਲ ਰੱਖ ਲੈਣੋ। ਚਲੋ ਹਾਰੇ ਬੰਦਾ ਵੀ ਚਾਰ ਦਿਨ ਰੋਟੀ ਖਾਂਦਾ, ਸੇਬ ਥੋੜ੍ਹਾ ਕੋਈ ਗੱਲ ਹੁੰਦੀ ਆ। ਤੇ ਰਾਜਾ ਮੂੰਹ ਢਿੱਲਾ ਜਿਹਾ ਕਰਕੇ ਕਹਿੰਦਾ, ਮੈਂ ਰੱਖਿਆ ਤੇ ਕਣਕ ਚੌਲ ਹੀ ਸੀ, ਮੇਰੇ ਵਾਲੀ ਕਹਿੰਦੀ ਸੇਬ ਹੀ ਰੱਖਣਾ। ਤੇ ਵਜ਼ੀਰ ਕਹਿੰਦਾ, ਰਾਜਾ ਸਾਹਿਬ, ਸੇਬ ਨਵਾਂ ਚੀਰ ਕੇ ਲਿਆਈਏ ਕਿ ਉਹੋ ਹੀ ਖਾਓਗੇ ਪਹਿਲੇ ਵਾਲਾ ਹੀ? ਹੈਗੇ ਤੇ ਤੁਸੀਂ ਵੀ ਸੇਬ ਵਾਲੇ ਹੀ ਜੇ। ਹੁਣ ਰਾਜਾ ਨਾਲੇ ਤੇ ਖਾਵੇ ਸੇਬ ਤੇ ਨਾਲੇ ਵਜ਼ੀਰ ਨੂੰ ਕਹਿੰਦਾ, ਉਹ ਤੂੰ ਦਿਨੇ ਮਰਦੋਂ ਕਿ ਤੂੰ ਅੱਧੀ ਰਾਤ ਹੀ ਮੇਰਾ ਬੂਹਾ ਭੰਨਣਾ ਸੀ ਆ ਕੇ? ਇਹ ਸੌਣ ਦਾ ਟਾਈਮ ਆ, ਤੂੰ ਅੱਧੀ ਰਾਤ ਮੈਨੂੰ ਪੁੱਛਣ ਆ ਗਿਆ। ਤੇ ਵਜ਼ੀਰ ਕਹਿੰਦਾ, ਮੈਂ ਆਉਣਾ ਤੇ ਦਿਨੇ ਸੀ, ਮੇਰੇ ਵਾਲੀ ਕਹਿੰਦੀ ਹੁਣੇ ਪੁੱਛ ਕੇ ਆ। ਵਜ਼ੀਰ ਵੱਲ ਵੇਖ ਕੇ ਰਾਜਾ ਕਹਿੰਦਾ ਵੀ ਹੈਗੇ ਤੇ ਆਪਾਂ ਵੀ ਸੇਬ ਵਾਲੇ ਹੀ ਆ, ਇਸ ਕਰਕੇ ਆਪਾਂ ਜਿੰਨੇ ਕੁ ਬੈਠੇ ਆ ਹੈਗੇ ਸੇਬ ਵਾਲੇ ਹੀ ਆ।